ਪਾਕਿਸਤਾਨੀ ਭਰਾ ਜਿਹੜੇ ਆ, ਲਹਿੰਦੇ ਪੰਜਾਬ ਦੇ ਭਰਾ ਨੇ, ਉਹ ਬਹੁਤ ਸਾਰੀਆਂ ਵੀਡੀਓ ਪਾਉਂਦੇ ਨੇ, ਬਹੁਤ ਸਾਰੇ ਬਜ਼ੁਰਗਾਂ ਦਾ ਆਪਸ ਵਿੱਚ ਮਿਲਾਪ ਕਰਾਉਂਦੇ ਨੇ। ਜੇ ਐਵੇਂ ਨਹੀਂ ਮਿਲ ਸਕਦੇ, ਜਿਵੇਂ ਕਿ ਬਾਰਡਰਾਂ ਤੇ ਪਾਬੰਦੀਆਂ ਨੇ, ਤਾਂ ਫੋਨ ਦੇ ਉੱਤੇ ਤਾਂ ਮਿਲ ਹੀ ਸਕਦੇ ਨੇ। ਔਰ ਬਜ਼ੁਰਗਾਂ ਦਾ ਦਿਲ ਕਰਦਾ ਵਾ ਕਿ ਆਪਣਿਆਂ ਨੂੰ ਚਾਹੀਏ, ਆਪਣਿਆਂ ਨੂੰ ਮਿਲੀਏ। ਕਿਤੇ ਨਾ ਕਿਤੇ ਮਨ ਵਿੱਚ ਹਰ ਇੱਕ ਦੇ ਚਾਅ ਹੁੰਦਾ, ਵਿਛੜੀਆਂ ਰੂਹਾਂ ਮਿਲ ਜਾਣ ਸਾਡੇ ਮਾਧਿਅਮ ਦੇ ਰਾਹੀਂ, ਸਾਡੇ ਚੈਨਲ ਦੇ ਮਾਧਿਅਮ ਰਾਹੀਂ, ਤਾਂ ਕੋਈ ਹਰਜ ਨਹੀਂ ਆ। ਟਾਈਮ ਕੱਢ ਕੇ ਹਰ ਪੱਤਰਕਾਰ ਨੂੰ ਬੇਨਤੀ ਆ ਕਿ ਇਹੋ ਜਿਹਾ ਸਮਾਂ ਕੱਢਿਆ ਕਰੋ, ਕੋਈ ਨਾ ਕੋਈ ਬਜ਼ੁਰਗ ਦਾ ਜਿਹੜਾ ਚਾਅ ਆ ਉਹ ਪੂਰਾ ਹੁੰਦਾ ਜਾਵੇ। ਦੱਸ ਦਈਏ ਕਿ ਪਿੰਡ ਸ਼ਮਸ਼ੇਰਪੁਰ ਦੇ ਵਿੱਚ ਖੜੇ ਆ ਔਰ ਸ਼ਮਸ਼ੇਰਪੁਰ ਪਿੰਡ ਜੋ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਹੈ, ਔਰ ਇੱਥੇ ਬਹੁਤ ਸਾਰੇ ਸੱਜਣ ਇਸ ਪਿੰਡ ਦੇ ਵਿੱਚ ਜੋ ਪਾਕਿਸਤਾਨ ਲਹਿੰਦੇ ਤੋਂ ਆਏ ਹੋਏ ਨੇ, ਔਰ ਉਹ ਲਹਿੰਦੇ ਹੋਏ ਭਰਾ ਜਿਹੜੇ ਉੱਥੇ ਇਹਨਾਂ ਦੇ ਨਾਲ ਰਹਿੰਦੇ ਸਨ, ਉਹਨਾਂ ਨੂੰ ਯਾਦ ਕਰਦੇ ਨੇ ਅੱਜ ਇੱਥੇ ਬੈਠੇ ਸ਼ਮਸ਼ੇਰਪੁਰ ਦੇ ਲੋਕ, ਔਰ ਇਹਨਾਂ ਦਾ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਸਮਾਂ ਦਿੱਤਾ, ਸਾਡੀ ਟੀਮ ਨੂੰ ਸਮਾਂ ਦਿੱਤਾ ਕਿ ਸਾਡੀ ਵੀ ਆਵਾਜ਼ ਜਿਹੜੀ ਆ ਸਾਡੇ ਲਹਿੰਦੇ ਪੰਜਾਬ ਵਿੱਚ ਵਸਦੇ ਭਰਾਵਾਂ ਤੱਕ ਪਹੁੰਚਾਈ ਜਾਵੇ। ਔਰ ਗੱਲ ਕਰੀਏ ਤਾਂ ਬਜ਼ੁਰਗ ਜਿਹੜੇ ਨੇ, ਇਹਨਾਂ ਦੀ ਉਮਰ ਉਸ ਵੇਲੇ ਦੱਸਦੇ ਨੇ ਕਿ ਲਗਭਗ ਅਠਾਰਾਂ ਸਾਲ ਸੀ, ਔਰ ਪੂਰੀ ਜਾਣਕਾਰੀ ਲੈਂਦੇ ਆ ਕਿ ਕਿਹੜਾ ਪਿੰਡ ਸੀ, ਕਿਹੜੀ ਤਹਿਸੀਲ ਸੀ, ਜ਼ਿਲ੍ਹਾ ਕਿਹੜਾ ਸੀ, ਔਰ ਕਿਹੜੇ ਕਿਹੜੇ ਭਰਾ ਪਾਕਿਸਤਾਨੀ ਜਿਹੜੇ ਆ ਇਹਨਾਂ ਦੇ ਨਾਲ ਉੱਥੇ ਰਹਿੰਦੇ ਸਨ, ਜਿਹੜੇ ਵਿਛੜ ਗਏ ਔਰ ਉੱਥੇ ਰਹਿ ਗਏ। ਬਜ਼ੁਰਗੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਜ਼ੁਰਗੋ, ਕਿਹੜਾ ਪਿੰਡ ਸੀਗਾ ਪਾਕਿਸਤਾਨ 'ਚ?
ਸਾਡਾ ਮਾਧੋਪੁਰ।
ਮਾਧੋਪੁਰ ਪਿੰਡ, ਔਰ ਤਹਿਸੀਲ ਕਿਹੜੀ ਸੀ?
ਸ਼ਕਰਗੜ੍ਹ।
ਤੇ ਤੁਹਾਡੇ ਨਾਲ ਪਿੰਡ ਕਿਹੜਾ ਕਿਹੜਾ ਪੈਂਦਾ ਸੀ ਹੋਰ?
ਸਾਡੇ ਨਾਲ ਜਮਾਲਪੁਰ, ਜਮੂਰੀ, ਜਮੂਰਾ, ਹਾਂਜੀ, ਲੱਲੋ ਚੱਕ, ਹਾਂਜੀ, ਸੋਗੀਆਂ, ਨੈਣੀਕੋਟ।
ਸੋਗੀਆਂ, ਲੱਲੋ ਚੱਕ, ਨੈਣੇਕੋਟ ਕੋਟ ਪੈਂਦਾ ਸੀ।
ਆ।
ਤੇ ਫਿਰ ਤੁਸੀਂ ਕਿਹੜੇ, ਕਿੰਨੀ ਉਮਰ ਸੀਗੀ ਜਦੋਂ ਪਾਕਿਸਤਾਨ ਤੋਂ ਆਏ ਹੋ?
ਮੇਰੀ ਉਮਰ ਉਸ ਵੇਲੇ ਵੀਹ ਸਾਲ ਦੀ ਸੀ।
ਅੱਛਾ, ਵੀਹ ਸਾਲ ਉਮਰ ਸੀ।
ਆ।
ਫਿਰ ਤੁਹਾਨੂੰ ਸਾਰਾ ਯਾਦ ਹੋਵੇਗਾ ਕਿਹੜੇ ਕਿਹੜੇ ਭਰਾ ਤੁਹਾਡੇ ਨਾਲ ਰਹਿੰਦੇ ਸੀ।
ਦੇਖੋ ਜੀ, ਭਰਾ ਹੁਣ ਤੇ ਇੱਕ ਤੇ ਨੂਰ ਸੀ, ਨੂਰ, ਹਾਂਜੀ, ਵਧਾਵਾ, ਫਿਰ ਇੱਕ ਮਾਇ ਕੀ ਨਾਂ ਹੈ, ਹੈ ਭੱਠਾ।
ਪੱਠਾ।
ਅੱਛਾ, ਭੱਠਾ ਵੀ ਰਹਿੰਦਾ ਸੀ ਕੋਈ?
ਹਾਂ ਹਾਂ, ਨੂਰ।
ਨੂਰ। ਤੇ ਲੰਬੜਦਾਰ ਕੌਣ ਸੀ ਉਸ ਪਿੰਡ ਵਿੱਚ?
ਤੇ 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 ਸ਼ਮਸ਼ੇਰਪੁਰ ਚ, ਮਾਧੋ ਮਾਧੋਪੁਰ ਚ ਉਦੋਂ ਲੰਬੜਦਾਰ ਸੀ ਮੰਗਤਾ।
ਮਾਧੋਪੁਰ 'ਚ ਕੌਣ ਸੀ ਲੰਬੜਦਾਰ? ਮੰਗਤਾ ਲੰਬੜਦਾਰ ਸੀ।
ਹਾਂਜੀ।
ਤੇ ਜਿਹੜੀ ਉੱਥੋਂ
ਚੌਕੀਦਾਰ ਹੀ, ਚੌਕੀਦਾਰ ਨਾਮੋ ਸੀ।
ਅੱਛਾ, ਨਾਮੋ ਚੌਂਕੀਦਾਰ ਔਰ ਮੰਗਤਾ ਜਿਹੜਾ ਵਾ ਉਹ ਲੰਬੜਦਾਰ ਸੀ।
ਹਾਂ ਹਾਂ।
ਤੇ ਸਕੂਲ ਹੈਗਾ ਸੀ ਪਿੰਡ 'ਚ?
ਨਹੀਂ, ਨਹੀਂ।
ਸਕੂਲ ਨਹੀਂ ਸੀ। ਪਿੰਡ ਦੀ ਕਿੰਨੀ ਕੁ ਵੋਟ ਸੀ, ਕਿੰਨੀ ਆਬਾਦੀ ਸੀ?
ਥੋੜ੍ਹੀ ਜਿਹੀ ਆਬਾਦੀ, ਕੋਈ ਅਠਾਰਾਂ ਵੀਹ ਘਰ ਸੀ।
ਅੱਛਾ, ਸਿਰਫ ਅਠਾਰਾਂ ਵੀਹ ਘਰ।
ਹਾਂ।
ਔਰ ਤੁਹਾਡਾ ਭਾਈਚਾਰਾ ਜ਼ਿਆਦਾ ਸੀ ਕਿ ਮੁਸਲਮਾਨ ਭਾਈਚਾਰਾ ਜ਼ਿਆਦਾ ਸੀ?
ਨਹੀਂ, ਸਾਡਾ ਭਾਈਚਾਰਾ ਜ਼ਿਆਦਾ ਸੀ।
ਤੇ ਤੁਸੀਂ ਸਾਰੇ ਪਰਿਵਾਰ ਆ ਗਏ ਜਾਂ ਕੋਈ ਪਰਿਵਾਰ ਰਹਿ ਗਿਆ ਉੱਥੇ?
ਨਹੀਂ, ਸਾਰੇ ਆ ਗਏ।
ਤੁਸੀਂ ਸਾਰੇ ਆ ਗਏ?
ਹਾਂਜੀ।
ਤੇ ਅੱਛਾ, ਮੈਨੂੰ ਦੱਸੋ ਕਿ ਤੁਸੀਂ ਸਾਰੇ ਪਰਿਵਾਰ ਜਦੋਂ ਆਏ ਹੋ ਤੇ ਸਾਰੇ ਇਕੱਠੇ ਆਏ ਹੋ, ਦਿਨ ਵੇਲੇ ਆਏ ਹੋ ਜਾਂ ਰਾਤ ਵੇਲੇ?
ਹਾਂ। ਨਹੀਂ, ਰਾਤ ਵੇਲੇ, ਰਾਤ ਬਾਰਾਂ ਵਜੇ ਨਿਕਲੇ ਅਸੀਂ।
ਬਾਰਾਂ ਵਜੇ ਨਿਕਲੇ?
ਹਾਂ।
ਤੁਹਾਡੇ ਉੱਤੇ ਕਿਸੇ ਨੇ ਕੋਈ ਅਟੈਕ ਕੀਤਾ, ਕੋਈ ਲੁੱਟ ਖੋਹ ਦਾ ਸਮਾਂ?
ਨਹੀਂ, ਲੁੱਟ ਖੋਹ ਕੀ, ਸਾਡੇ ਲਾਗੇ ਨਾ ਦੋ ਬੰਦੇ ਬਾਲੇ ਦੇ ਸੀ, ਉਹਨਾਂ ਨੇ ਰਾਖੀ। ਹਾਂਜੀ, ਉਹ ਆਣ ਪਏ ਸੀ ਨੈਣੇ ਕੋਟ ਦੇ। ਹਾਂਜੀ, ਜਮਾਲ ਜਮਾਲਪੁਰ ਤੇ ਜਮੂਰੀ ਦੇ। ਅੱਛਾ, ਇੱਧਰੋਂ ਗਏ ਦੇ ਕੁੰਡੀਆਂ ਕੇਸਲਿਆਂ ਦੇ ਗਏ ਦੇ ਸੀ ਇਹਨਾਂ ਦੇ ਰਿਸ਼ਤੇਦਾਰ। ਉਹ ਆਂਦੇ ਸੀ ਵੀ ਸਵੇਰੇ ਤੇ ਥੋੜ੍ਹੀ ਚਟਣੀ ਹੈ, ਇਹ ਤੇ ਅਸੀਂ ਸਵੇਰੇ ਲੈ ਲਾਂਗੇ ਆਣ ਕੇ। ਹਾਂਜੀ ਹਾਂਜੀ।
ਅੱਛਾ ਜੀ।
ਉਹ ਨਾ ਇੱਕ ਤੁਹਾਡੇ ਵਰਗਾ ਸੀ, ਉਹ ਬਾਹਰ ਅੰਦਰ ਫਿਰਿਆ ਦਾ ਸੀ, ਕੂੜਾ ਕੂੜਾ ਉਹਦਾ ਨਾਂ ਸੀ।
ਜੀ ਜੀ।
ਹਾਂਜੀ, ਤੇ ਉਹ ਲੱਗਾ ਆਖਣ, ਆਓ ਕੰਮ ਕਰੋ, ਇਹ ਇਹ ਜਿਹੜੇ ਨਾ ਜਾਂ ਤੇ ਉਹਨੂੰ ਕਿਰਪਾਨ ਲੈ ਕੇ ਨਾ ਆਂਦਾ ਵੀ ਜਾਂ ਤੇ ਸਾਡੇ ਨਾਲ ਚੱਲ ਚਲੋ ਉਰੀਏ ਚੱਕ, ਤੇ ਜਾਂ ਕਰਨ ਗੱਲ ਇਸ ਤਰ੍ਹਾਂ, ਪਰ ਅਸੀਂ ਤੁਹਾਨੂੰ ਹੁਣ ਵੱਢ ਦੇਣਾ, ਅਸੀਂ ਚੱਲ ਜਾਣਾ ਹੈ ਹੁਣ। ਹਾਂਜੀ, ਇਸ ਤਰ੍ਹਾਂ ਸਾਡਾ ਬਚਾਅ ਨਹੀਂ। ਹਾਂਜੀ, ਬਸ ਉਹ ਲੱਗੇ ਆਖਣ ਵੀ ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਉਹ ਸਾਨੂੰ ਉਰੀਏ ਚੱਕ ਛੱਡ ਕੇ ਅਸੀਂ ਉਹਨਾਂ ਨਾਲ ਜਾਓ।
ਉਹਨਾਂ ਉਹਨਾਂ ਸੋ ਤੁਹਾਡਾ ਸਾਥ ਦਿੱਤਾ ਨਾ ਉੱਥੇ?
ਹਾਂ।
ਉਹਨਾਂ ਨੇ, ਉਹ ਮੁਸਲਮਾਨ ਭਾਈਚਾਰੇ ਨੇ ਤੁਹਾਡਾ ਸਾਥ ਦਿੱਤਾ ਸੀ?
ਹਾਂਜੀ।
ਤੇ ਫਿਰ ਤੁਸੀਂ ਜਦੋਂ ਸਾਰੇ ਇੱਥੇ ਆ ਗਏ ਹੋ, ਦੁਬਾਰਾ ਕਦੀ ਜਾਣ ਦਾ ਮੌਕਾ ਨਹੀਂ ਮਿਲਿਆ?
ਹਾਂਜੀ, ਨਹੀਂ ਮਿਲਿਆ।
ਦਿਲ ਕਰਦਾ ਕਦੀ ਉਹ ਭਰਾ ਤੁਹਾਨੂੰ ਮਿਲ ਪੈਣ, ਚਾਹੇ ਇਹ ਮੋਬਾਈਲਾਂ ਦੇ ਰਾਹੀਂ ਮਿਲ ਜਾਣ?
ਮੈਂ ਕਿਹਾ ਜੀ, ਮੇਰੀ ਵੀ ਗੱਲ ਸੁਣ ਨਾ, ਇੱਕ ਗਈ ਕਲਾਨੌਰੋਂ ਜੇ ਬੁੱਢੀ, ਉਹਨੇ ਐਨੀ ਕੁ ਕੁੜੀ ਸੀ, ਉਹ ਕੁੜੀ ਜਿੰਨੀ ਐਨੀ ਹਰੀ ਗਾਠੀ ਚੁੱਕੀ, ਆਂਦੀ ਵੀ ਭਰਾਓ, ਅਸੀਂ ਆਉਣ ਲੱਗੇ ਸੀ, ਬਰਛੇ ਲੈ ਦੇ ਗਲੀ ਦੇ ਵਿੱਚ ਇਸ ਤਰ੍ਹਾਂ ਖੜ੍ਹੇ ਹਾਂ, ਅਸੀਂ ਪਿੰਡ ਨੂੰ ਆਉਂਦੇ ਦੇ ਹਾਂ, ਪਰ ਅਸੀਂ ਆਪਣੇ ਜਾ ਕੇ ਪਰਿਵਾਰ ਡੰਗਰ ਡੁੰਗਰ ਜਾ ਕੇ ਦੇਖਦੇ ਹਾਂ, ਡੰਗਰ ਅਸੀਂ ਬੱਝੇ ਦੇ ਛੱਡ ਆਏ ਸੀ। ਹਾਂਜੀ, ਉਹ ਆਂਦੀ ਆ, ਭਰਾਓ ਕੀ ਗੱਲ ਆ? ਅਸੀਂ ਆਖਿਆ ਇਹ ਗੱਲ ਆ, ਅਸੀਂ ਚੱਲੇ ਹਾਂ ਪਿੰਡ ਨੂੰ ਅਤੇ ਅਸੀਂ ਡੰਗਰ ਆਪਣੇ ਲਿਆਉਣੇ ਆ। ਆਂਦੀ ਆ, ਵੀਰ ਕੋਲ ਗੱਲ ਸੁਣੋ, ਮੇਰੇ ਸੱਤ ਪੁੱਤ ਸੀ, ਪੰਜ ਖੂਹ ਕਲਾਨੌਰ। ਹਾਂਜੀ, ਜਿਹਦੇ ਵਿੱਚ ਨਾ ਗੱਲ ਇਸ ਤਰ੍ਹਾਂ ਇਹ ਇਹ ਲੜਕੀ ਆਈ ਆ, ਬਾਕੀ ਕੋਈ ਨਹੀਂ ਪਰਿਵਾਰ ਆਇਆ। ਹਾਂਜੀ, ਅਤੇ ਤੁਸੀਂ ਆਉਂ ਕੰਮ ਕਰੋ, ਜੇ ਦਰਿਆਓ ਪਾਰ ਹੋ ਜਾਏਗੀ ਉਹ ਤੁਹਾਡਾ ਬਾਲ ਵਿੰਗਾ ਨਹੀਂ, ਜੇ ਤੁਸੀਂ ਦਰਿਆਓ ਰਾਰ ਮਰ ਵੀ ਜਾਏਗੀ ਨਾ ਤੇ ਤੁਹਾਨੂੰ ਪੁੱਛੇਗਾ ਕੋਈ ਨਾ।
ਬੜਾ ਧੱਕਾ ਹੋਇਆ ਉਸ ਵੇਲੇ ਲੋਕਾਂ ਨਾਲ, ਬੜੀ ਦੁਨੀਆ ਉਸ ਵੇਲੇ ਤੁਸੀਂ ਵੇਖਿਆ ਹੋਵੇਗਾ, ਕਈ ਕਈਆਂ ਲੋਕਾਂ ਨਾਲ ਵੱਟ ਟੁੱਕ ਹੋਈ।
ਮੈਂ ਆਖਿਆ ਜੀ, ਖੂਨ ਵਗਿਆ, ਨਦੀਆਂ ਵਗੀਆਂ ਖੂਨ ਰਾਵੀ 'ਚ।
ਪਨਿਆੜ ਜਥਾ ਹੀ ਬੈਠਾ ਦਾ। ਹਾਂਜੀ, ਉਹ ਜਿਹੜੇ ਕਿ ਛੜਿਆ ਨਾ ਗਿਆ ਨਾ, ਤੇ ਇਹ ਤਿੰਮੂ ਦਾ ਪੱਤਣ ਖਵਾਉਂਦਾ ਹੁੰਦਾ ਸੀ ਦਰਿਆ, ਉੱਥੇ ਜਾ ਕੇ ਨਾ ਉੱਥੇ ਵੱਜਾ ਟਕਰਾ।
ਤੁਸੀਂ ਤੁਸੀਂ ਕਿੰਨੇ ਭਰਾ ਸੀ?
ਅਸੀਂ ਦੋ ਭਰਾ।
ਕੀ ਨਾਂ ਤੁਹਾਡੇ ਭਰਾ ਦਾ?
ਛੱਜੂ ਰਾਮ।
ਛੱਜੂ ਰਾਮ। ਤੁਹਾਡਾ ਕੀ ਨਾਂ?
ਨੰਦ ਲਾਲ।
ਨੰਦ ਲਾਲ। ਤੇ ਉੱਥੇ ਵੀ ਤੁਹਾਨੂੰ ਨੰਦ ਲਾਲ ਨਾਲ ਜਾਣਦੇ ਸੀ?
ਮੈਨੂੰ ਸਾਰੇ ਜਾਣਦੇ ਸੀ।
ਕੰਮ ਕੀ ਕਰਦੇ ਸੀ ਉੱਥੇ ਤੁਸੀਂ?
ਅਸੀਂ ਵਾਹੀ ਦਾ ਕੰਮ ਕਰਦੇ ਸੀ ਜੀ, ਸਾਡਾ ਵਾਹੀ ਬੜੀ ਤਗੜੀ ਸੀ।
ਲੱਗਦੇ ਤਾਂ ਦੁਕਾਨਦਾਰ ਹੋ ਤੁਸੀਂ।
ਨਹੀਂ ਜੀ, ਦੁਕਾਨਦਾਰ ਨਹੀਂ।
ਅੱਛਾ, ਖੇਤੀਬਾੜੀ ਕਰਦੇ ਸੀ।
ਹਾਂ, ਖੇਤੀਬਾੜੀ ਕਰਦੇ।
ਕਿੰਨੀ ਕਿੰਨੀ ਵਾਹੀ ਸੀ ਉੱਥੇ?
ਸਾਡੀ ਉੱਥੇ ਪੰਜਾਹ ਕਿੱਲੇ ਪੈਲੀ ਸੀ।
ਤੇ ਇੱਥੇ ਫਿਰ ਕਿੰਨੀ ਮਿਲੀ?
ਇੱਥੇ ਮਿਲੀ ਬਾਰਾਂ ਕਿੱਲੇ, ਬਾਰਾਂ ਕਿੱਲਿਆਂ ਦੇ ਵਿੱਚੋਂ ਵੀ ਅੱਧੀ ਕੱਟੀ ਗਈ ਹੈ।
ਅੱਛਾ, ਪੰਜਾਹ ਕਿੱਲੇ ਸੀ ਉੱਥੇ ਤੁਹਾਡੀ ਜਾਇਦਾਦ।
ਹਾਂ, ਉਹ ਮਤਲਬ ਪਤਾ ਪੁੱਛੋ ਕੀ, ਉਹ ਜੀ ਮਾਮਲੇ ਖੁਣੋਂ ਹੀ ਸ਼ਾਮਲਾਟ ਹੀ ਕਰ ਗਈ।
ਸ਼ਾਮਲਾਟ ਕਰਦੇ ਗਏ ਕਿ ਮਾਲਵਾ ਜਿਹੜਾ ਨਹੀਂ ਤਰਿਆ ਉਹਨੂੰ ਸ਼ਾਮਲਾਟ ਕਰ ਦਿੱਤਾ।
ਹਾਂ, ਸ਼ਾਮਲਾਟ ਕਰ।
ਤੇ ਮਾਲਵੇ ਦਾ ਇਹੀ ਮੁੱਲ ਹੁੰਦਾ ਕਿ ਜਿਹੜਾ ਮਾਮਲਾ ਤਾਰਦਾ ਉਹਦਾ ਰਿਕਾਰਡ ਵਿੱਚ ਮਾਲਕੀ ਹੁੰਦੀ ਏ।
ਉਹੀ ਗੱਲਾਂ ਵੰਡਾਈ ਦਾ ਵਿੱਚ ਤੀਹ ਤੀਹ ਕਿੱਲੇ, ਇਹ ਜਿਹੜੇ ਸੀ ਨਾ ਬਾਰਾਂ ਕਿੱਲੇ, ਇਹ ਪੱਕਾ ਮਰੂਸ ਸੀ ਸਾਡਾ।
ਅੱਛਾ।
ਹਾਂਜੀ, ਅਸੀਂ ਖੇਤੀਬਾੜੀ ਦਾ ਕੰਮ ਕਰਦੇ, ਤਿੰਨ ਜੋਗਾਂ ਵਗਦੀਆਂ ਸੀ ਸਾਡੀਆਂ। ਹਾਂਜੀ।
ਉੱਥੇ ਉੱਥੇ ਨਾਲ ਉਹ ਹੋਰ ਜਿਹੜੇ ਪਿੰਡਾਂ ਦੇ ਲੋਕ ਸੀ, ਚੰਗਾ ਕੋਈ ਜੈਲਦਾਰ ਜਾਂ ਲੰਬੜਦਾਰ ਚੰਗਾ ਕੋਈ ਕਿਸੇ ਨੂੰ ਜਾਣਦੇ ਉੱਥੇ? ਕੋਈ ਜੈਲਦਾਰ ਕੋਈ ਨਾਮੀ ਉੱਥੇ ਕੋਈ ਹੈਗਾ ਸੀ?
ਜੈਲਦਾਰ ਦੇਖੋ, ਮੈਨੂੰ ਪਿੰਡ ਦਾ ਹੀ ਨਾਂ ਭੁੱਲ ਗਿਆ। ਲੰਬੜਦਾਰ ਹੀ ਇੱਕ ਭਗਵਾਨਪੁਰ ਦਾ, ਉਹਦੀ ਸੱਤ ਕਿੱਲੇ ਜ਼ਮੀਨ, ਸੱਤ ਸੌ ਕਿੱਲਾ ਜ਼ਮੀਨ ਸੀ।
ਕਿੱਥੋਂ ਦਾ ਸੀ ਲੰਬੜਦਾਰ?
ਭਗਵਾਨਪੁਰ ਦਾ।
ਭਗਵਾਨਪੁਰ ਦਾ। ਸੱਤ ਸੌ ਕਿੱਲਾ ਜ਼ਮੀਨ ਸੀ?
ਹਾਂ ਹਾਂਜੀ। ਉਹ ਨਾ ਉਹਨੂੰ ਤਹਿਸੀਲਦਾਰ ਨੇ ਸੱਦਿਆ, ਤਹਿਸੀਲਦਾਰ ਨੇ ਸੱਦਿਆ ਤੇ ਉਹਨੂੰ ਲਗਾ ਆਖਣ, ਤੇ ਉਹਨੇ ਮੇਰੇ ਵਾਂਗ ਨਾ ਟੁੱਟੀ ਦੀਆਂ ਪਾਈ ਦੀਆਂ ਕੁੜਤੇ ਕਰਤੇ ਕਮੀਜ਼ਾਂ ਕਮਾਚਾਂ, ਤੇ ਉਹਨੂੰ ਪੁੱਛਦਾ ਆ, ਬਾਬਾ ਤੇਰੀ ਕਿੰਨੀ ਜ਼ਮੀਨ ਹੈ? ਆਂਦਾ ਜ਼ਮੀਨ ਤੇ ਮੈਨੂੰ ਪਤਾ ਨਹੀਂ, ਮੇਰੇ ਜਿਹੜੇ ਬੂਟੇ ਨੇ ਨਾ ਵਿੱਚ ਜ਼ਮੀਨ ਦੇ, ਉਹ ਗਿਣਨ ਜਾ ਕੇ, ਹੈਂ, ਸੱਤ ਸੌ ਕਿੱਲਾ ਜ਼ਮੀਨ ਹੈ ਮੇਰੀ।
ਸੱਤ ਸੌ ਕਿੱਲਾ ਬੜੀ ਜ਼ਮੀਨ ਹੁੰਦੀ ਏ।
ਸੁਣੀ ਗੱਲ, ਇੱਕ ਪੂਰਾ ਪਿੰਡ ਸੀ ਉਹਦਾ, ਇੱਕ ਚੌਧਰੀ ਸੀ ਤੇ ਬਾਕੀ ਸਾਰੇ ਕੰਮੀ ਸੀ।
ਅੱਛਾ, ਉਹਦੇ ਭਗਵਾਨਪੁਰ ਪਿੰਡ ਦੇ ਵਿੱਚ।
ਹਾਂ, ਉਹ ਉਹ ਇਕੱਲਾ ਹੀ ਘਰ ਸੀ ਚੌਧਰੀਆਂ ਦਾ।
ਸੁਭਾਅ ਦਾ ਕਿਵੇਂ ਸੀ ਉਹ?
ਹਾਂਜੀ।
ਸੁਭਾਅ ਕਿਵੇਂ ਸੀ ਉਹਦਾ?
ਸੁਭਾਅ ਸੁਭਾਅ ਬਹੁਤ ਚੰਗਾ ਸੀ, ਇੰਨਾ ਤਮਾਕੂ ਬੰਨ ਛੱਡਦਾ ਰਿਹਾ ਤੇ ਜਿਹੜਾ ਆਉਂਦਾ ਸੀ ਨਾ ਉਦੋਂ ਝਾਰੀਆਂ ਪੀ ਲਊ ਪੈਂਦੇ ਹੁੰਦੇ।
ਅੱਛਾ।
ਹਾਂਜੀ, ਤੇ ਉਹ ਜਿਹਨੂੰ ਜਿਹਨੇ ਆਖਣਾ ਬਾਬਾ ਦੇਈਂ ਤਮਾਕੂ, ਲੈ ਖੋਲ ਲੈ ਲੈ ਲੈ, ਹੈਂ, ਇਹੋ ਜਿਹਾ ਸੁਭਾਅ ਸੀ।
ਬਜ਼ੁਰਗੋ, ਤੁਹਾਡੀ ਕਿੰਨੀ ਉਮਰ ਸੀ ਜਦੋਂ ਪਾਕਿਸਤਾਨ ਤੋਂ ਆਏ ਹੋ?
ਆਏ ਪੰਦਰਾਂ ਸੋਲਾਂ ਸਾਲ।
ਤੁਹਾਨੂੰ ਵੀ ਕੋਈ ਜਾਣਕਾਰੀ ਹੋਏਗੀ ਉੱਥੋਂ ਦੀ?
ਸਾਨੂੰ ਜਾਣਕਾਰੀ ਕੋਈ ਨਹੀਂ, ਇੰਨੀ ਕੁ ਜਾਣਕਾਰੀ ਹੈ ਪਰ ਜਦੋਂ ਪਾਕਿਸਤਾਨ ਬਣਿਆ ਨਾ, ਮੈਨੂੰ ਗਿੱਟੇ ਆ ਕੇ ਮੈਨੂੰ ਬੁਖਾਰ ਚੜ੍ਹਿਆ ਸੀ ਤੇ ਉੱਥੇ ਜਾ ਕੇ ਮੈਂ ਛੱਡਿਆ ਸੀ।
ਡਾਕਟਰ ਦੇ ਬਹਾਨੇ ਆ ਗਏ ਹੋਣੇ ਤੁਸੀਂ, ਦਵਾਈ ਲੈਣ ਦੇ ਬਹਾਨੇ ਕਿ ਮੈਂ ਪਹਿਲਾਂ ਚਲਿਆ ਜਾਵਾਂ।
ਕੋਈ ਬਹਾਨਾ ਬਹੂਨਾ ਨਹੀਂ।
ਹਾਂ।
ਉੱਦਾਂ ਹੀ ਭੇਜਤਾ ਮੈਨੂੰ। ਤੇ ਨਾਲਾ ਵਗਦਾ ਸਾਡੀ ਜ਼ਮੀਨ ਦੇ ਲਾਗੇ, ਨਾਲੇ 'ਚ ਪਾਣੀ ਸੀ। ਮੈਂ ਉਰੇ ਤੱਕ ਚਲੇ ਗਿਆ, ਮਗਰੋਂ ਯਾਰ ਸਾਡੇ ਪਿੰਡ ਬਾਅਦ 'ਚ ਗਿਆ ਫਿਰ ਰਾਤ।
ਲਹਿੰਦੇ ਪੰਜਾਬ ਦੇ ਭਰਾਵਾਂ ਨੂੰ ਬੇਨਤੀ ਕਰ ਦਈਏ ਕਿ ਇਹ ਵੀਡੀਓ ਜਿਹੜੀ ਹੈ ਤੁਹਾਡੇ ਹੀ ਨਕਸ਼ੇ ਕਦਮਾਂ ਤੇ ਚੱਲ ਕੇ ਆਪਾਂ ਬਣਾਉਂਦੇ ਆ, ਔਰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਦੇ ਭਰਾ ਜਿਹੜੇ ਆ ਉਹ ਇਹਨਾਂ ਨੂੰ ਮਿਲ ਜਾਣ। ਜਿਵੇਂ ਕਿ ਇਹਨਾਂ ਨੇ ਬੋਲਿਆ ਕਿ ਸਾਡਾ ਨਾਮ ਨੰਦ ਲਾਲ ਏ ਔਰ ਛੱਜੂ ਰਾਮ ਸੀ ਤੁਹਾਡਾ ਭਰਾ?
ਹਾਂਜੀ, ਛੱਜੂ ਰਾਮ।
ਛੱਜੂ ਰਾਮ ਇਹਨਾਂ ਦਾ ਭਰਾ, ਔਰ ਲਗਭਗ ਅਠਾਰਾਂ ਸਾਲ ਦੀ ਏਜ ਸੀ ਜਦੋਂ ਇਹ ਪਾਕਿਸਤਾਨ ਲਹਿੰਦੇ ਤੋਂ ਹਿੰਦੁਸਤਾਨ ਵਿੱਚ ਆਏ ਆ। ਵੰਡ ਨੇ ਬਹੁਤ ਸਾਰੇ ਨੁਕਸਾਨ ਕੀਤੇ, ਵੰਡ ਨੇ ਬਹੁਤ ਸਾਰੀਆਂ ਜਿਹੜੀਆਂ ਰੂਹਾਂ ਉਹਨਾਂ ਨੂੰ ਵਿਛੋੜ ਕੇ ਰੱਖ ਦਿੱਤਾ, ਔਰ ਅੱਜ ਇਹ ਇੱਕ ਜਰੀਆ ਬਣ ਗਿਆ, ਇੱਕ ਮਾਧਿਅਮ ਬਣ ਗਿਆ ਕਿ ਜਿਸ ਦੇ ਨਾਲ ਭਰਾ ਨੂੰ ਭਰਾ ਦੀ ਆਵਾਜ਼ ਮਿਲਦੀ ਏ ਔਰ ਭਰਾ ਨੂੰ ਭਰਾ ਦਾ ਚਿਹਰਾ ਵੇਖਣ ਨੂੰ ਮਿਲਦਾ ਹੈ। ਔਰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲਹਿੰਦੇ ਪੰਜਾਬ ਦੇ ਭਰਾ ਔਰ ਚੜ੍ਹਦੇ ਪੰਜਾਬ ਦੇ ਭਰਾ ਜਿਹੜੇ ਆ ਇਹਨਾਂ ਜੇ ਵੱਸਦੇ ਹੋਣ ਤਾਂ ਇਹਨਾਂ ਦੀਆਂ ਦੁਆਵਾਂ ਜਿਹੜੀਆਂ ਉਹਨਾਂ ਤੱਕ ਪਹੁੰਚਦੀਆਂ ਕਰ ਦਿਓ ਤਾਂ ਜੋ ਉਹ ਭਰਾ ਵੀ ਖੁਸ਼ ਹੋ ਜਾਣ ਕਿ ਸਾਡੇ ਭਰਾ ਕਿਤੇ ਵੱਸਦੇ ਨੇ। ਔਰ ਦੱਸ ਦਈਏ ਕਿ ਸ਼ਮਸ਼ੇਰਪੁਰ ਪਿੰਡ ਆ ਜ਼ਿਲ੍ਹਾ ਗੁਰਦਾਸਪੁਰ ਦਾ, ਔਰ ਇਸ ਪਿੰਡ ਵਿੱਚ ਵੱਸਦੇ ਨੇ। ਔਰ ਅੱਜ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਵੀਡੀਓ ਇਹਨਾਂ ਦੀ ਕਵਰ ਕਰ ਰਹੇ ਹਾਂ। ਇਸ ਵੀਡੀਓ ਦਾ ਮਕਸਦ ਇਹੀ ਆ ਕਿ ਵਿਛੜੀਆਂ ਰੂਹਾਂ ਨੂੰ ਮਿਲਾਉਣਾ ਔਰ ਵੱਧ ਤੋਂ ਵੱਧ ਇਹਨਾਂ ਦਾ ਪਿਆਰ ਵਧਾਉਣਾ। ਜੇ ਕਿਤੇ ਇਹ ਮੇਲ ਹੋ ਜਾਵੇ ਤਾਂ ਪਾਕਿਸਤਾਨ ਤੇ ਹਿੰਦੁਸਤਾਨ ਦਾ ਮੇਲ ਜਿਹੜਾ ਇਹਨਾਂ ਵਾਸਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੋਵੇਗੀ। ਇਹਨਾਂ ਦੀ ਹੁਣ ਵੰਡ ਕਾਹਦੀ ਏ? ਵੰਡ ਕਿਸੇ ਨਾਲ ਨਹੀਂ ਰਹਿ ਗਈ, ਸਿਰਫ ਇਹਨਾਂ ਦਾ ਇੱਕ ਪਿਆਰ ਏ। ਹਰ ਇੱਕ ਨੂੰ ਬੇਨਤੀ ਇਹੀ ਕਰਾਂਗੇ ਕਿ ਇਹਨਾਂ ਦਾ ਪਿਆਰ ਜਿਹੜਾ ਆਪਸ ਵਿੱਚ ਭਰਾਵਾਂ ਦਾ ਵਿਛੜਿਆ ਹੋਇਆਂ ਦਾ, ਉਹ ਇੱਕ ਵਾਰ ਚਿਹਰੇ ਮਿਲਾ ਦਿਓ ਤਾਂ ਜੋ ਇਹ ਲੋਕਾਂ ਦੇ ਜਿਹੜੇ ਚਿਹਰੇ ਆ ਉਹ ਕਿਤੇ ਖੁਸ਼ੀ ਜਾਂਦੇ ਜਾਂਦੇ ਮਹਿਸੂਸ ਕਰ ਜਾਣ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।